ਉਹਨਾਂ ਕੋਲੇ ਸ਼ਸਤਰ ਸੀ ਤੇ ਮੈਨੂੰ ਹਨੇਰੇ ਪਤਾ ਨਹੀਂ ਲੱਗਾ। ਮੈਂ ਕਿਹਾ ਇਹ ਆਪਣੇ ਕੋਲ ਚਪਟੀਆਂ ਚੁਪਟੀਆਂ ਹੋਣਗੀਆਂ, ਮਿਸਤਰੀ ਆ। ਤੇ ਉਹ ਪਿਛਲਾ ਮੁੰਡੇ ਨੇ ਜਿਹਨਾਂ ਚਾਬੀ ਕੱਢਣ ਲੱਗਾ, ਜਦੋਂ ਮੈਨੂੰ ਹੱਥ ਮਾਰਿਆ ਤੇ ਉਹ ਮੋਟਰਸਾਈਕਲ ਤੋਂ ਉਤਰ ਗਿਆ ਪਿੱਛੇ ਤੇ ਉਹਨੇ ਮੇਰੇ ਲੱਕ 'ਚ ਬੇਸਬਾਲ ਮਾਰਤਾ।
ਬੇਸਬਾਲ ਮਾਰਿਆ?
ਹਾਂ, ਬੇਸਬਾਲ ਮਾਰਿਆ। ਕਹਿੰਦੇ ਆਪਣੇ ਮੋਟਰਸਾਈਕਲ ਤੋਂ ਉਤਰ ਜਾ, ਮੋਟਰਸਾਈਕਲ ਅਸੀਂ ਲੈ ਜਾਣਾ। ਮੈਂ ਕਿਹਾ ਨਹੀਂ, ਮੋਟਰਸਾਈਕਲ ਨਹੀਂ ਦੇਣਾ, ਤੁਸੀਂ ਪੈਸੇ ਲੈ ਜਾਓ। ਫਿਰ ਉਹ ਮੁੰਡੇ ਨੂੰ ਨਾਲ ਦੇ ਨੂੰ ਕਹਿੰਦਾ, ਦਾਤਰ ਕੱਢ ਕੇ ਸਿਰ 'ਚ ਮਾਰ, ਫੇਰ ਦੇਊਗਾ। ਫਿਰ ਉਹਨਾਂ ਦਾਤਰ ਕੱਢਿਆ ਤੇ ਜਦੋਂ ਮਾਰਨ ਲੱਗੇ ਤੇ ਫਿਰ ਮੈਂ ਮੋਟਰਸਾਈਕਲ ਛੱਡ ਕੇ ਉਤਰ ਗਿਆ, ਪਾਸੇ ਹੋ ਗਿਆ। ਮੈਂ ਕਿਹਾ ਲੈ ਜਾਓ। ਤੇ ਜੇ ਅਸੀਂ ਗ੍ਰੰਥੀ ਸਿੰਘ ਨੂੰ ਤਨਖਾਹ ਦਿੰਦੇ 6000, ਆਪਣੀ ਸਾਡੀ ਤਨਖਾਹ 50,000। ਆਪਾਂ ਵੀ ਧਿਆਨ ਮਾਰੀਏ ਕਿ ਜੋ ਅਸੀਂ ਵਜ਼ੀਰ ਕਹਿੰਦੇ ਆ ਨਾ, ਤੇ ਗ੍ਰੰਥੀ ਸਿੰਘ ਵੀ ਖੁਸ਼ ਹੋ ਜਾਂਦਾ, ਪਰ ਕੀ ਉਹ ਲਫ਼ਜ਼ਾਂ ਦਾ ਸਤਿਕਾਰ ਆ, ਉਸ ਚੀਜ਼ ਨੂੰ ਅਮਲ ਵਿੱਚ ਨਹੀਂ ਲਿਆਂਦਾ ਜਾਂਦਾ। ਇਹ ਕਹਿ ਦਿੰਦੇ ਆ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ।
ਬਿਲਕੁਲ।
ਤੇ ਮੈਂ ਕਹਿੰਦਾ ਕਿ ਉਸ ਚੀਜ਼ ਨੂੰ ਅਮਲ ਵਿੱਚ ਲਿਆਂਦਾ ਜਾਵੇ।
Punjabi lok channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਅਕਸਰ ਪਿਛਲੇ ਲੰਮੇ ਸਮੇਂ ਤੋਂ ਮੈਂ ਇੱਕ ਪ੍ਰੋਗਰਾਮ ਦਿਖਾਉਂਦਾ ਹੁੰਦਾ ਸਾਂ, ਹਾਲਾਤੇ ਗੁਰੂ ਕੇ ਵਜ਼ੀਰ। ਉਸੇ ਪ੍ਰੋਗਰਾਮ ਨੂੰ ਅੱਗੇ ਤੋਰਦਿਆਂ ਹੋਇਆਂ ਅੱਜ ਇੱਕ ਗ੍ਰੰਥੀ ਸਿੰਘ ਨੂੰ ਮਿਲਾਉਣ ਜਾ ਰਿਹਾ ਤੁਹਾਨੂੰ। ਗ੍ਰੰਥੀ ਸਿੰਘ ਇੱਕ ਗੁਰਦੁਆਰਾ ਸਾਹਿਬ ਵਿੱਚ ਡਿਊਟੀ ਨਿਭਾਉਂਦੇ ਨੇ, ਪਰ ਕੁਝ ਦਿਨ ਪਹਿਲਾਂ ਜਦੋਂ ਇਹ ਪਾਠ ਕਰਨ ਵਾਸਤੇ ਲਾਂਭ ਦੇ ਪਿੰਡਾਂ ਵਿੱਚ ਜਾ ਰਹੇ ਸੀ ਤੇ ਕੁਝ ਅਣਪਛਾਤੇ ਲੋਕਾਂ ਵੱਲੋਂ ਇਹਨਾਂ ਕੋਲੋਂ ਮੋਟਰਸਾਈਕਲ ਜਿਹੜਾ ਵਾ ਉਹ ਖੋਹ ਲਿਆ ਗਿਆ। ਦਾਤਰ ਵਿਖਾ ਕੇ ਮੋਟਰਸਾਈਕਲ ਖੋਹ ਲੈਂਦੇ ਨੇ। ਹੁਣ ਗ੍ਰੰਥੀ ਸਿੰਘਾਂ ਦੇ ਹਾਲਾਤ ਤਾਂ ਪਹਿਲਾਂ ਹੀ ਬਹੁਤ ਨਾਜ਼ੁਕ ਨੇ, ਸਾਰੇ ਸਮਾਜ ਨੂੰ ਪਤਾ ਇਸ ਗੱਲ ਦਾ ਕਿ ਗ੍ਰੰਥੀ ਸਿੰਘਾਂ ਨੂੰ ਤਨਖਾਹ ਜਿਹੜੀ ਮਿਲਦੀ 6 ਤੋਂ 7 ਹਜ਼ਾਰ ਤਨਖਾਹ ਹੁੰਦੀ ਹੈ, ਤੇ ਕਿਸ਼ਤਾਂ ਤੇ ਮੋਟਰਸਾਈਕਲ ਲਿਆ ਸੀ, ਉਹ ਵੀ ਚੋਰ ਲੈ ਗਏ। ਤੇ ਅੱਜ ਗ੍ਰੰਥੀ ਸਿੰਘ ਜਿਹੜਾ ਵਾ ਉਹ ਸਿਰਫ ਗੁਰਦੁਆਰੇ ਦੀ ਦਹਲੀਜ਼ ਦੇ ਅੰਦਰ ਰਹਿ ਗਿਆ ਤੇ ਕਾਰੋਬਾਰ ਬੰਦ ਹੋ ਗਿਆ। ਉਹਦਾ ਕਰਕੇ ਰੋਜ਼ੀ ਰੋਟੀ ਜਿਹੜੀ ਆ ਉਹ ਕਮਾਉਣੀ ਔਖੀ ਹੋ ਗਈ, ਪੂਰੀ ਕਰਨੀ ਔਖੀ ਹੋ ਗਈ। ਗ੍ਰੰਥੀ ਸਿੰਘ ਮੇਰੇ ਨਾਲ ਨੇ, ਆਓ ਪਾਉਣੇ ਫਤਿਹ ਸਾਂਝ, ਕਰਦੇ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਘਟਨਾ ਵਾਪਰੀ? ਪਹਿਲੇ ਆਪਣਾ ਨਾਮ ਦੱਸ ਦਿਓ ਤੇ ਆਪਣਾ ਐਡਰੈਸ ਦੱਸ ਦਿਓ।
ਹਾਂਜੀ, ਭਾਈ ਠਾਕੁਰ ਸਿੰਘ ਜੀ, ਸਨ ਆਫ ਸਰਦਾਰ ਅਜੀਤ ਸਿੰਘ।
ਅਜੀਤ ਸਿੰਘ।
ਹਾਂਜੀ।
ਤੇ ਪਿੰਡ?
ਪਿੰਡ ਪਹਿਲਾਂ ਦੁੱਬਲੀ ਸੀ।
ਜੀ।
ਹਾਂਜੀ, ਦੁੱਬਲੀ ਆ। ਹਾਂ, ਹਾਂਜੀ, ਹੁਣ ਠੱਠਗੜ੍ਹ ਆਪ ਗ੍ਰੰਥੀ ਸਿੰਘ ਦੀ ਸੇਵਾ ਕਰਦੇ।
ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ।
ਕੀ ਘਟਨਾ ਵਾਪਰੀ ਸੀ?
ਇਹ ਘਟਨਾ ਇਸ ਤਰ੍ਹਾਂ ਕਿ ਮੈਂ ਰੌਲ ਲਾ ਕੇ ਆਇਆ ਹਾਂ ਗੁਰੂ ਗ੍ਰੰਥ ਸਾਹਿਬ ਦੀ, ਅਖੰਡ ਪਾਠ ਸਾਹਿਬ ਦੀ। ਤੇ 8:15 ਦਾ ਟਾਈਮ ਸੀ। ਤੇ ਜਦੋਂ ਮੈਂ ਡਿਊਟੀ ਤੋਂ ਆ ਰਿਹਾ ਸੀ ਤੇ ਅਣਪਛਾਤੇ ਬੰਦੇ, ਧੁੰਦ ਬੜੀ ਸੀ ਉਦੋਂ 9 ਤਰੀਕ ਨੂੰ ਸ਼ਾਮ।
ਜੀ।
ਤੇ ਅਣਪਛਾਤੇ ਬੰਦੇ ਮੈਨੂੰ ਮਿਲੇ ਆ, ਉਹਨਾਂ ਨੇ ਆਪਣੇ ਮਫਰਲ ਬੱਧੇ ਸੀ, ਤੇ ਵਾਲ ਕੱਟੇ ਉਹਨਾਂ ਦੇ ਸਿਰੋਂ। ਤੇ ਪਹਿਲਾਂ ਮੇਰੇ ਲਾਗੋਂ ਦੀ ਲੰਘੇ ਉਹ। ਤੇ ਮੈਂ ਕਿਹਾ ਵੀ ਇਹ ਉਹਨਾਂ ਕੋਲੇ ਸ਼ਸਤਰ ਸੀ ਤੇ ਮੈਨੂੰ ਹਨੇਰੇ ਪਤਾ ਨਹੀਂ ਲੱਗਾ। ਮੈਂ ਕਿਹਾ ਇਹ ਆਪਣੇ ਕੋਲ ਚਪਟੀਆਂ ਚੁਪਟੀਆਂ ਹੋਣਗੀਆਂ, ਮਿਸਤਰੀ ਆ, ਲੈਂਟਰ ਲੂੰਟਰ ਭਰ ਕੇ ਆਏ ਹੋਣਗੇ।
ਜੀ।
ਤੇ ਮੈਂ ਆਪਣੇ ਸਾਈਡ ਤੇ ਸਹਿਜੇ ਸਹਿਜੇ ਮੋਟਰਸਾਈਕਲ ਲਈ ਜਾਣਾ 10-12 ਦੀ ਸਪੀਡ ਤੇ ਹੀ, ਧੁੰਦ ਜ਼ਿਆਦਾ ਸੀ ਤੇ ਪਤਾ ਨਹੀਂ ਲੱਗਦਾ। ਉਹਨਾਂ ਮੇਰੇ ਨਾਲ ਮਿਲਾ ਕੇ ਮੋਟਰਸਾਈਕਲ ਤੇ ਮੇਰੀ ਚਾਬੀ ਕੱਢਣ ਲੱਗੇ ਮੋਟਰਸਾਈਕਲ ਦੀ।
ਜੀ।
ਤੇ ਮੈਂ ਉਹਨੂੰ ਅੱਗੋਂ ਚਾਬੀ ਕੱਢਣ ਤੋਂ ਰੋਕਿਆ, ਹੱਥ ਜਿਹਾ ਮਾਰਿਆ। ਤੇ ਉਹ ਮੁੰਡਾ ਪਿੱਛੋਂ ਮੋਟਰਸਾਈਕਲ ਤੋਂ ਉਤਰ ਗਿਆ। ਸਭ ਤੋਂ ਜਿਹੜਾ ਪਿੱਛੇ ਬੈਠਾ ਸੀ ਮੁੰਡਾ, ਉਹ ਚਾਬੀ ਕੱਢਣ ਲੱਗਾ ਸੀ। ਤਿੰਨ ਮੁੰਡੇ ਸੀ ਉਹ।
ਤੇ ਆਪਣਾ ਸਪਲੈਂਡਰ ਮੋਟਰਸਾਈਕਲ ਸੀ ਉਹਨਾਂ ਕੋਲੇ। ਹਾਂਜੀ। ਤੇ ਉਹ ਪਿਛਲਾ ਮੁੰਡੇ ਨੇ ਜਿਹਨਾਂ ਚਾਬੀ ਕੱਢਣ ਲੱਗਾ, ਜਦੋਂ ਮੈਨੂੰ ਹੱਥ ਮਾਰਿਆ ਤੇ ਉਹ ਮੋਟਰਸਾਈਕਲ ਤੋਂ ਉਤਰ ਗਿਆ, ਪਿੱਛੇ ਡਿੱਗ ਪੈਣ ਲੱਗਾ, ਪਹਿਲਾਂ ਬਚ ਗਿਆ। ਤੇ ਉਹਨੇ ਮੇਰੇ ਲੱਕ 'ਚ ਬੇਸਬਾਲ ਮਾਰਤਾ।
ਬੇਸਬਾਲ ਮਾਰਿਆ?
ਹਾਂ, ਬੇਸਬਾਲ ਮਾਰਿਆ। ਤੇ ਫਿਰ ਮੈਂ ਬੇਸਬਾਲ ਉਹਨਾਂ ਦਾ ਫੜ ਲਿਆ ਅੱਗੋਂ। ਤੇ ਦੂਜੇ ਮੁੰਡੇ ਜਿਹੜੇ ਉਹ ਅੱਗੇ ਕਰਕੇ ਉਹਨਾਂ ਮੋਟਰਸਾਈਕਲ ਰੋਕ ਕੇ ਤੇ ਉਹ ਬੜਾ ਰਵਾਂ ਰਵੀਂ ਆਣ ਕੇ ਮੇਰੀ ਤਲਾਸ਼ੀ ਲੈਣ ਲੱਗ ਗਏ। ਜੀ। ਤਲਾਸ਼ੀ ਲੈਣ ਲੱਗੇ ਤੇ ਮੈਨੂੰ ਕਹਿੰਦੇ, "ਮੋਬਾਈਲ ਦੇ ਦਿਓ, ਪੈਸੇ ਦੇ ਦਿਓ।" ਮੈਂ ਕਿਹਾ, "ਪੈਸਾ ਵੀ ਨਹੀਂ ਹੈਗਾ ਤੇ ਮੋਬਾਈਲ ਵੀ ਨਹੀਂ।" ਮੈਂ ਕਿਹਾ, "ਮੋਬਾਈਲ ਅਸੀਂ ਲੈ ਕੇ ਨਹੀਂ ਜਾਂਦੇ, ਸਾਡੀ ਹਜ਼ੂਰੀ ਦੀ ਡਿਊਟੀ ਆ।" ਤੇ ਉਹਨਾਂ ਨੇ ਜਦੋਂ ਜੇਬਾਂ ਫੋਲੀਆਂ ਤੇ ਜੇਬ ਦੇ ਵਿੱਚੋਂ ਇਹ 1150 ਰੁਪਈਆ ਨਿਕਲਿਆ। ਉਹ ਲੈ ਗਏ। ਉਹ ਵੀ ਵਿਆਹ ਵੇਖ ਕੇ ਆਏ ਸੀ ਤੇ ਉਹ ਮੈਨੂੰ ਖਿਆਲ ਨਾ ਰਿਹਾ ਘਰ ਪੈਸੇ ਕੱਢ ਕੇ ਜਾਣ ਦਾ, ਨਹੀਂ ਤੇ ਅਸੀਂ ਡਿਊਟੀ ਦੌਰਾਨ ਪੈਸੇ ਲੈ ਕੇ ਨਹੀਂ ਜਾਂਦੇ।
ਪੈਸੇ ਵੀ ਨਹੀਂ ਖੜਦੇ।
ਹਾਂਜੀ, ਨਾ ਮੋਬਾਈਲ ਨਾ ਪੈਸੇ। ਤੇ ਉਹ ਫਿਰ ਉਹਨਾਂ ਪੈਸੇ ਕੱਢ ਲਏ ਤੇ ਮੈਂ ਕਿਹਾ ਵੀ ਤੁਸੀਂ ਪੈਸੇ ਕੱਢ ਲਏ ਤੇ ਲੈ ਜਾਓ ਪੈਸੇ। ਤੇ ਕਹਿੰਦੇ ਮੋਬਾਈਲ ਆਪਣੇ ਮੋਟਰਸਾਈਕਲ ਤੋਂ ਉਤਰ ਜਾ, ਮੋਟਰਸਾਈਕਲ ਅਸੀਂ ਲੈ ਜਾਣਾ। ਮੈਂ ਕਿਹਾ ਨਹੀਂ, ਮੋਟਰਸਾਈਕਲ ਨਹੀਂ ਦੇਣਾ, ਤੁਸੀਂ ਪੈਸੇ ਲੈ ਜਾਓ। ਕਹਿੰਦੇ ਅਸੀਂ ਲੈ ਜਾਣਾ। ਮੈਂ ਕਿਹਾ ਨਹੀਂ। ਫਿਰ ਉਹ ਮੁੰਡੇ ਨੂੰ ਨਾਲ ਦੇ ਨੂੰ ਕਹਿੰਦਾ, "ਦਾਤਰ ਕੱਢ ਕੇ ਸਿਰ 'ਚ ਮਾਰ, ਫੇਰ ਦੇਊਗਾ।" ਫਿਰ ਉਹਨਾਂ ਦਾਤਰ ਕੱਢਿਆ ਤੇ ਜਦੋਂ ਮਾਰਨ ਲੱਗੇ ਤੇ ਫਿਰ ਮੈਂ ਮੋਟਰਸਾਈਕਲ ਛੱਡ ਕੇ ਉਤਰ ਗਿਆ, ਪਾਸੇ ਹੋ ਗਿਆ, ਮੈਂ ਕਿਹਾ ਲੈ ਜਾਓ। ਠੀਕ ਹੈ।
ਕਿੰਨਾ ਕੁ ਸਮਾਂ ਲੱਗਿਆ ਹੋਊਗਾ ਤੁਹਾਨੂੰ ਇਹ ਗੱਲਬਾਤ ਕਰਦੇ?
ਇਹ 5 ਕੁ ਮਿੰਟਾਂ ਦੀ ਗੱਲ ਸਾਰੀ ਜੀ। 5 ਕੁ ਮਿੰਟਾਂ ਸਭ ਨਹੀਂ, ਕੋਈ ਨਹੀਂ, ਅੱਗੇ ਪਿੱਛੇ ਕੋਈ ਨਹੀਂ ਆਉਂਦਾ ਜੀ।
ਕੋਈ ਨਹੀਂ ਹੈਗਾ? ਧੁੰਦ ਪਈ ਸੀ।
ਥੋੜਾ ਹੀ ਟਾਈਮ, 5-7 ਮਿੰਟਾਂ ਦਾ ਫਰਕ ਪਿਆ। ਫਿਰ ਮਿਕਸਚਰ ਮਸ਼ੀਨਾਂ ਜਿਹੜੀਆਂ ਹੁੰਦੀਆਂ ਲੈਂਟਰ ਪਾਉਣ ਵਾਲੀਆਂ, ਉਹ ਆਈਆਂ ਦੋ ਤਿੰਨ, ਆ ਗਏ ਟਰੱਕ 'ਚ ਉਹਨਾਂ ਦੀਆਂ ਗੱਡੀਆਂ। ਤੇ ਜੇ ਕਿਤੇ ਪਹਿਲਾਂ 5 ਮਿੰਟ ਆ ਜਾਂਦੇ ਤੇ ਸ਼ਾਇਦ ਕੋਈ ਬਚਾਅ ਹੋ ਹੀ ਜਾਂਦਾ। ਹਾਂਜੀ।
ਮੋਟਰਸਾਈਕਲ ਕਿਹੜਾ ਸੀ ਤੇ ਨੰਬਰ ਕੀ ਮੋਟਰਸਾਈਕਲ ਦਾ?
ਨੰਬਰ ਸੀ ਮੋਟਰਸਾਈਕਲ ਦਾ PB 46 AA 3801।
ਦੁਬਾਰਾ ਬੋਲ ਦਿਓ ਨੰਬਰ ਇੱਕ ਵਾਰੀ।
PB AA 3801, 46 3801। ਹਾਂਜੀ।
ਇਹ ਮੋਬਾਈਲ ਤੇ ਕਿਸ਼ਤਾਂ ਤੇ ਲਿਆ ਸੀ ਤੁਸੀਂ?
ਹਾਂਜੀ, ਕਿਸ਼ਤਾਂ ਤੇ ਲਿਆ ਜੀ। ਹਾਂਜੀ।
ਜਿਵੇਂ ਵੇਖੋ, ਗ੍ਰੰਥੀ ਸਿੰਘਾਂ ਦੇ ਹਾਲਾਤ ਤਾਂ ਅੱਗੇ ਹੀ ਨਹੀਂ ਬਹੁਤ ਨਾਜ਼ੁਕ ਨੇ, 6-7 ਹਜ਼ਾਰ ਰੁਪਇਆ ਤਨਖਾਹ, ਉਧਰੋਂ ਮੋਟਰਸਾਈਕਲ ਚੋਰੀ ਹੋ ਜਾਣਾ ਜਾਂ ਖੋਹ ਲੈਣਾ, ਕਿੰਨਾ ਕੁ ਦੁੱਖ ਲੱਗਿਆ ਫਿਰ?
ਦੁੱਖ ਤੇ ਤੁਹਾਨੂੰ ਪਤਾ ਹੀ ਆ ਜੀ, ਦੁੱਖ ਹੁਣ, ਦੁੱਖ ਤੇ ਬੜਾ, ਉਸੇ ਤੇ ਕਾਰੋਬਾਰ ਹੀ ਆਪਣਾ। ਹਾਂਜੀ, ਤੇ ਉਦੋਂ ਦੇ ਹੁਣ ਬਾਹਰ ਵੀ ਜਿਹੜਾ ਵਾ ਉਹ ਕਾਰੋਬਾਰ ਬੰਦ ਹੋ ਚੁੱਕਾ। ਵੀ ਸੰਤ ਤੋਂ ਬਿਨਾਂ ਡਿਊਟੀਆਂ ਲਾਉਣਾ ਔਖਾ ਹੋ ਗਿਆ। ਹਾਂਜੀ, ਮੈਂ ਤੇ ਉਹ ਜਿਹੜਾ ਗਜਾ ਲਿਆਉਣਾ ਗੁਰਦੁਆਰਾ ਸਾਹਿਬ ਦਾ ਦੁੱਧ ਦਾ, ਉਹ ਵੀ ਮੇਰੇ ਡੇਰੇ ਆ ਬਾਹਰ। ਇਹ ਤੇ ਮੈਂ ਉਹ ਡੇਰਿਆਂ ਤੇ ਮੋਟਰਸਾਈਕਲ ਤੇ ਦੁੱਧ ਲਿਆਉਣਾ ਹਾਂ। ਇੰਨਾ ਟਾਈਮ ਨਹੀਂ ਹੁੰਦਾ, ਕਹੀਦਾ ਸੀ ਕਿ ਚੱਲ ਜਾ ਕੇ ਜਲਦੀ ਜਲਦੀ ਲਿਆਣ ਕੇ 10 ਵਾਲੀ ਡਿਊਟੀ ਜਾਵਾਂਗੇ। ਤੇ ਉਹ ਮੈਂ 7 ਤੋਂ 10 ਵਜੇ ਤੱਕ ਮੈਂ ਗਜਾ ਲਿਆਉਣਾ, 9:30 ਤੱਕ, ਤੇ ਮੈਂ ਮੋਟਰਸਾਈਕਲ ਤੇ ਰਵਾਂ ਰਵੀਂ ਲੈ ਆਉਣਾ। ਉਦੋਂ ਦਾ ਉਹ ਮੈਨੂੰ ਦੁੱਧ ਲਿਆਉਣ ਦੀ ਬੜੀ ਤੰਗੀ ਆ ਗਈ।
ਉਹ ਵੀ ਔਖਾ ਹੋ ਗਿਆ।
ਉਹ ਵੀ ਔਖਾ ਹੋ ਗਿਆ। ਹਾਂਜੀ, ਉਹ ਮੈਂ ਫੇਰ ਵੀ ਸੰਗਤ ਮੇਰੀ ਬੜੀ ਚੰਗੀ ਆ ਗੁਰਦੁਆਰਾ ਸਾਹਿਬ ਦੀ, ਉਹ ਘਰਾਂ ਵਾਲੇ, ਉਹ ਮੈਨੂੰ ਕਦੀ ਕੋਈ 2 ਦਿਨ ਮੋਟਰਸਾਈਕਲ ਦੇ ਦਿੰਦਾ, ਕੋਈ 3 ਦਿਨ ਦੇ ਦਿੰਦਾ। ਉਹ ਕਹਿੰਦੇ, "ਬਾਬਾ ਜੀ ਵਰਤੋ।" ਅੱਜ ਵੀ ਸਵੇਰੇ ਇੱਕ ਮੁੰਡਾ ਆਇਆ ਸੀ, ਕਹਿੰਦਾ, "ਸਪਲੈਂਡਰ ਮੋਟਰਸਾਈਕਲ ਆ ਬਾਬਾ ਜੀ ਸਾਡੇ ਕੋਲ 23 ਮਾਡਲ, ਅਜੇ ਸਾਨੂੰ ਲੋੜ ਨਹੀਂ ਗੀ, 2-3 ਮਹੀਨੇ ਤੁਸੀਂ ਵਰਤ ਲਓ।" ਵਾਹ। ਹਾਂਜੀ।
ਕਿੰਨਾ ਕੁ ਚਿਰ ਕੋਈ ਦਿੰਦਾ?
ਹਾਂਜੀ, ਇਸ ਤਰ੍ਹਾਂ ਚੱਲੀ ਜਾਂਦਾ ਅਜੇ ਤੇ ਇਹ ਨਵਾਂ ਤਾਂ ਨਹੀਂ ਅਜੇ ਲਿਆ ਗਿਆ।
ਹੁਣ ਔਖਾ ਹੋ ਗਿਆ।
ਔਖਾ ਹੋ ਗਿਆ ਜੀ।
ਤੇ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਵਾ? ਹੁਣ ਕੋਈ ਦਿੱਕਤ ਨਹੀਂ ਆ ਰਹੀ ਤੁਹਾਨੂੰ?
ਨਹੀਂ, ਦਿੱਕਤ ਤੇ ਫਿਰ ਤੁਹਾਨੂੰ ਪਤਾ ਹੀ ਆ, ਕਮੇਟੀਆਂ ਕੂਟੀਆਂ ਪਾਈਆਂ ਹੁੰਦੀਆਂ ਛੋਟਾ ਮੋਟਾ ਕੰਮ ਕਰਨ ਵਾਸਤੇ, ਉਹ ਤੇ ਫਿਰ ਪ੍ਰੋਬਲਮ ਆਵੇਗੀ ਜੀ। ਹੁਣ ਜਦੋਂ ਕਮੇਟੀ ਆਵੇਗੀ ਨਾ, ਉਦੋਂ ਪ੍ਰੋਬਲਮ ਆਵੇਗੀ।
ਉਦੋਂ ਮੁਸ਼ਕਲ ਆਊਗੀ।
ਆਊਗੀ, ਹਾਂਜੀ। ਘਰ ਦਾ ਗੁਜ਼ਾਰਾ ਤੇ ਚਲੋ ਮਹਾਰਾਜ ਦੀ ਕਿਰਪਾ ਹੀ ਹੈ।
ਗੁਜ਼ਾਰਾ ਹੁੰਦਾ ਜਾਂਦਾ।
ਗੁਜ਼ਾਰਾ ਹੁੰਦਾ ਜਾਂਦਾ। ਗੁਰਦੁਆਰਾ ਸਾਹਿਬ ਆ ਨਾ ਆਪਣੇ ਕੋਲੇ, ਫਿਰ ਇੱਥੇ ਕੋਈ ਤੁਹਾਨੂੰ ਪਤਾ ਹੀ ਆ, ਸੰਗਤ ਕੋਈ ਆ ਗਿਆ ਚੱਲ ਗਿਆ। ਹਾਂ, ਤਨਖਾਹ 6000 ਜੀ।
ਤੁਹਾਡੀ ਤਨਖਾਹ ਕਿੰਨੀ ਹੈ? 6000। 6000 ਨਾਲ ਮੋਟਰਸਾਈਕਲ ਤੇ ਨਹੀਂ ਲੱਖ ਦਾ ਲਿਆ ਜਾਣਾ।
ਹਾਂ, ਨਹੀਂ ਜੀ, ਨਹੀਂ, ਨਹੀਂ।
ਨਹੀਂ ਲਿਆ ਜਾਣਾ।
ਤਾਂ ਹੀ ਅਪੀਲ ਕਰ ਰਹੇ ਹਾਂ।
ਸਾਡੇ ਨਾਲ ਬਹੁਤ ਸਾਰੀ ਸੰਗਤ ਜਿਹੜੀ ਹੈ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਬਹੁਤ ਲੋਕਾਂ ਦੀ ਮਦਦ ਕਰਦੇ ਨੇ। ਇੱਕ ਤੁਸੀਂ ਆਪਣੇ ਲਈ ਅਪੀਲ ਜ਼ਰੂਰ ਕਰੋ ਵੀ ਜ਼ਰੂਰ ਮੈਨੂੰ ਸੰਦ ਲੈ ਕੇ ਦਿਓ ਤਾਂ ਮੈਂ ਗੁਜ਼ਾਰਾ ਕਰ
ਠੀਕ ਹੈ। ਉਹ ਇਹੀ ਆ ਜੀ ਕਿ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਸਿੱਖ ਬੈਠੇ ਆ, ਗੁਰੂ ਨਾਨਕ ਨਾਮ ਲੇਵਾ, ਉਹਨਾਂ ਨੂੰ ਇਹੀ ਬੇਨਤੀ ਆ ਕਿ ਆਪਾਂ ਵੀ ਧਿਆਨ ਮਾਰੀਏ ਕਿ ਜੋ ਅਸੀਂ ਵਜ਼ੀਰ ਕਹਿੰਦੇ ਆ ਨਾ, ਤੇ ਗ੍ਰੰਥੀ ਸਿੰਘ ਵੀ ਖੁਸ਼ ਹੋ ਜਾਂਦਾ ਕਿ ਮੈਨੂੰ ਵਜ਼ੀਰ ਕਹਿੰਦੇ। ਹਾਂਜੀ।
ਬਹੁਤ ਸਤਿਕਾਰ ਹੈ ਜੀ।
ਤੇ ਸਤਿਕਾਰ ਆ, ਪਰ ਕੀ ਉਹ ਲਫ਼ਜ਼ਾਂ ਦਾ ਸਤਿਕਾਰ ਆ? ਉਸ ਚੀਜ਼ ਨੂੰ ਅਮਲ ਵਿੱਚ ਨਹੀਂ ਲਿਆਂਦਾ ਜਾਂਦਾ।
ਅਮਲ 'ਚ ਨਹੀਂ ਲਿਆਂਦਾ।
ਅਮਲ 'ਚ ਨਹੀਂ। ਤੇ ਮੈਂ ਇਹ ਗੱਲ ਕਹਿਣਾ ਕਿ ਆਪਾਂ ਇਹ ਕਹਿ ਦਿੰਦੇ ਆ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ।
ਬਿਲਕੁਲ।
ਤੇ ਮੈਂ ਕਹਿੰਦਾ ਕਿ ਉਸ ਚੀਜ਼ ਨੂੰ ਅਮਲ ਵਿੱਚ ਲਿਆਂਦਾ ਜਾਵੇ। ਸਭ ਤੋਂ ਪਹਿਲਾਂ ਤਾਂ ਗ੍ਰੰਥੀ ਸਿੰਘ ਜਿਹੜੇ ਆ, ਇਹਨਾਂ ਬਾਰੇ ਸੋਚਿਆ ਜਾਵੇ ਕਿ ਜੇ ਅਸੀਂ ਇਹਨਾਂ ਬਾਰੇ ਸੋਚਾਂਗੇ ਨਾ, ਤਾਂ ਅਗਾਂਹ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੌਣ ਕਰੂਗਾ? ਹੁਣ ਸਾਡੇ ਕੋਲ ਤੇ ਇੰਨੇ ਕਾਰੋਬਾਰ, ਅਸੀਂ ਤੇ ਬਾਹਰ ਚੱਲ ਗਏ ਆ। ਹੁਣ ਪਿੱਛੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੀ ਆ ਜਾਂ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਸਰੂਪ ਰੱਖੇ ਆ, ਉਹ ਗ੍ਰੰਥੀ ਸਿੰਘਾਂ ਨੇ ਕਰਨੇ ਆ।
ਬਿਲਕੁਲ।
ਤੇ ਜੇ ਅਸੀਂ ਗ੍ਰੰਥੀ ਸਿੰਘ ਨੂੰ ਤਨਖਾਹ ਦਿੰਦੇ 6000, ਆਪਣੀ ਸਾਡੀ ਤਨਖਾਹ 50,000, ਤੇ ਥੋੜਾ ਧਿਆਨ ਦੇਈਏ।
ਇੱਕ ਚੀਜ਼ ਹੋਰ ਹੈ, ਇਹ ਕੋਈ ਗਾਂਹ ਹੁਣ ਤੁਹਾਡੇ ਕੋਲੋਂ ਕੋਈ ਬੱਚੇ ਪੜ੍ਹ ਰਹੇ ਨੇ, ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ ਕੁਛ?
ਹਾਂਜੀ, ਹਾਂਜੀ, ਸਾਡੇ ਕੋਲ ਬੱਚੇ ਦੋ ਪੜ੍ਹ ਗਏ ਜੀ, ਗ੍ਰੰਥੀ ਸਿੰਘ ਬਣ ਗਏ ਉਹ।
Very good.
ਤੇ ਤੀਜਾ ਬੱਚਾ ਫੇਰ ਆਇਆ ਹੁਣ। ਤੇ ਇਹ ਵੀ ਆਪਣਾ ਸਿੱਖ ਰਿਹਾ, ਪੰਜ ਬਾਣੀਆਂ ਸਿੱਖ ਗਿਆ ਏ। ਹੁਣ ਸੁਖਮਨੀ ਸਾਹਿਬ ਪੜ੍ਹ ਰਿਹਾ ਏ। ਤੇ ਹੁਣ ਅਸੀਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇਹਨੂੰ ਹੁਣ ਆਪਾਂ ਸੰਥਿਆ ਦੇਣੀ ਸ਼ੁਰੂ ਕਰਾਂਗੇ, ਮੈਂ ਵਾਰਨੀ ਇਹਨੂੰ ਪੜ੍ਹਾਤੀ ਆ। ਤੇ ਅੱਖਰ ਚੱਲ ਪਏ ਦੇ ਹੁਣ।
ਹਾਂ। ਲੋਕਾਂ ਦੇ ਰੋਜ਼ ਤੁਸੀਂ ਅਰਦਾਸਾਂ ਕਰਦੇ ਹੋ, ਸਰਬੱਤ ਦੇ ਭਲੇ ਦੀਆਂ ਅਰਦਾਸਾਂ ਕਰਦੇ ਹੋ, ਹਨਾ?
ਉਹ ਤੇ ਕਰਨਾ।
ਤੇ ਆਪਣੇ ਭਲੇ ਦੀ ਅਰਦਾਸ ਹੁਣ ਮਹਾਰਾਜ ਹੀ ਜਾਣੂਗਾ।
ਉਹ ਤੇ ਮਹਾਰਾਜ ਜਾਣਦੇ ਆ। ਵੇਖੋ ਜੀ, ਇਹ ਆਪਾਂ ਸਰਬੱਤ ਦਾ ਭਲਾ ਮੰਗੀਏ, ਆਪਣਾ ਆਪੇ ਹੋ ਜਾਏਗਾ।
ਬਿਲਕੁਲ।
ਹਾਂਜੀ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਹਾਂਜੀ, ਅਸੀਂ ਆਪਣੇ ਹਿਰਦੇ ਵਿੱਚ ਹਰ ਇੱਕ ਦਾ ਭਲਾ ਮੰਗੀਏ ਤੇ ਹਰ ਇੱਕ ਨੂੰ ਦੀਨਤਾ, ਆਜਜ਼ੀ, ਹਲੇਮੀ, ਭਲਮਾਨਸੀ, ਇਹ ਗ੍ਰੰਥੀ ਦੇ ਜੀਵਨ ਦੇ ਅੰਗ ਆ। ਬਿਲਕੁਲ। ਤੇ ਗੁਰਦੁਆਰਾ ਸਾਹਿਬ ਦੇ ਜੇ ਉਹਨੇ ਅੰਦਰ ਰਹਿਣਾ ਤੇ ਉਹਨੂੰ ਬੜੀ ਦੀਨਤਾ, ਆਜਜ਼ੀ, ਹਲੇਮੀ, ਭਲਮਾਨਸੀ ਦੇ ਨਾਲ ਰਹਿਣਾ ਪੈਂਦਾ। ਉਹਦਾ ਸਾਰਾ ਟੱਬਰ ਹੁੰਦਾ ਏ। ਇੱਕ ਤੇ ਘਰ ਦੇ ਵਿੱਚ ਨੂੰਹ ਆਉਂਦੀ ਆ ਤੇ ਉਹਨੇ ਪੰਜਾਂ ਸੱਤਾਂ ਜੀਆਂ ਨੂੰ ਉਹਨੇ ਅਟੈਂਡ ਕਰਨਾ ਹੁੰਦਾ, ਸਾਰਿਆਂ ਨੂੰ ਖੁਸ਼ ਰੱਖਣਾ ਹੁੰਦਾ। ਜਿਹੜਾ ਗ੍ਰੰਥੀ ਸਿੰਘ ਹੁੰਦਾ, ਉਹਨੇ ਸਾਰੇ ਨਗਰ ਨੂੰ ਰੱਖਣਾ ਹੁੰਦਾ।
ਉਹਨੇ ਸਾਰੇ ਪਿੰਡ ਨੂੰ।
ਉਹਨੇ ਹਰ ਇੱਕ ਦੀ ਗੱਲ ਸੁਣਨੀ, ਹਰ ਇੱਕ ਨੂੰ ਖੁਸ਼ ਰੱਖਣਾ, ਹਰ ਇੱਕ ਨੂੰ ਆਓ ਜੀ ਜਾਓ ਜੀ ਗੁਰਦੁਆਰਾ ਸਾਹਿਬ ਕਰਨਾ। ਹਾਂ, ਮੈਨੂੰ ਜੀ ਇੱਥੇ 10 ਸਾਲ ਹੋ ਗਏ ਇੱਕ ਹੀ ਗੁਰਦੁਆਰਾ ਸਾਹਿਬ ਡਿਊਟੀ ਕਰ ਰਹੇ ਨੂੰ।
ਇੱਕੇ ਗੁਰਦੁਆਰਾ ਸਾਹਿਬ।
ਹਾਂਜੀ, ਹਾਂਜੀ, ਹਾਂਜੀ।
ਪਿੰਡ ਵਾਲਿਆਂ ਵੱਲੋਂ ਕੋਈ ਮਦਦ?
ਪਿੰਡ ਵਾਲੇ ਕਰਨਗੇ ਸ਼ਾਇਦ, ਕਹਿੰਦੇ ਆ। ਅਜੇ ਨਹੀਂ, ਅਜੇ
ਅਜੇ ਨਹੀਂ ਕੀਤੀ।
ਇੱਕ ਨਾ ਆਪਣਾ ਮੋਬਾਈਲ ਨੰਬਰ ਬੋਲ ਦਿਓ, ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਸਿੱਧਾ ਤੁਹਾਨੂੰ ਕਾਲ ਕਰਨਗੇ ਤਾਂ ਜੋ ਤੁਹਾਨੂੰ ਕੋਈ ਮੋਟਰਸਾਈਕਲ ਦੀ ਮਦਦ ਕਰ ਸਕੇ।
ਹਾਂ, ਨੰਬਰ ਆ ਜੀ 75299 50827।
ਦੁਬਾਰਾ ਬੋਲ ਦਿਓ।
75299 50827।
ਠਾਕੁਰ ਸਿੰਘ ਨਾਮ ਦੱਸਿਆ ਜੀ?
ਹਾਂਜੀ, ਠਾਕੁਰ ਸਿੰਘ ਜੀ।
ਇਹ ਨੇ ਗ੍ਰੰਥੀ ਸਿੰਘ ਬਾਬਾ ਠਾਕੁਰ ਸਿੰਘ ਜੀ, ਜਿਹੜੇ ਠੱਠਗੜ੍ਹ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ ਤੇ 6000 ਰੁਪਏ ਤਨਖਾਹ ਦੇ ਨਾਲ ਗੁਜ਼ਾਰਾ ਹੋ ਰਿਹਾ ਹੈ ਤੇ ਨਾਲ ਦੀ ਨਾਲ ਪਿੰਡ ਦੇ ਵਿੱਚੋਂ ਗਜ਼ਾ ਮਾਰ ਕੇ ਆਪਣਾ ਗੁਜ਼ਾਰਾ ਕਰਦੇ ਸੀ, ਪਰ ਹੁਣ ਬਾਈਕਾਂ ਦੇ ਵਿੱਚ ਮੋਟਰਸਾਈਕਲ ਤੋਂ ਬਿਨਾਂ ਜਾਣਾ ਜਿਹੜਾ ਉਹ ਔਖਾ ਹੋ ਗਿਆ ਤੇ ਮੋਟਰਸਾਈਕਲ ਤਾਂ ਉਹ ਅਣਪਛਾਤੇ ਵੀਰ ਲੈ ਗਏ ਨੇ ਖੋਹ ਕੇ। ਹੁਣ ਆਪਾਂ ਸੰਗਤ ਜੀ ਇੱਕ ਕੰਮ ਕਰਨਾ ਹੈ ਕਿ ਜਿੱਥੇ ਗੁਰੂ ਕੇ ਵਜ਼ੀਰਾਂ ਦੀ ਆਪਾਂ ਸਤਿਕਾਰ ਕਰਦੇ ਆ ਨਾ, ਜਿੱਦਾਂ ਬਾਬਾ ਜੀ ਨੇ ਕਿਹਾ ਵੀ ਇਹਨੂੰ ਅਮਲ ਵਿੱਚ ਵੀ ਲਿਆਉਣਾ ਚਾਹੀਦਾ ਸਾਨੂੰ, ਤੇ ਆਓ ਜੇ ਗੁਰੂ ਦਾ ਵਾਕਈ ਸਤਿਕਾਰ ਕਰਦੇ ਹੋ ਤੇ ਗੁਰੂ ਦੇ ਵਜ਼ੀਰਾਂ ਦਾ ਸਤਿਕਾਰ ਵੀ ਕਰਨਾ ਬਣਦਾ ਹੈ। ਬਾਬਾ ਬੁੱਢਾ ਸਾਹਿਬ ਨੂੰ ਆਪਾਂ ਗ੍ਰੰਥੀ ਸਿੰਘ ਦੀ ਪਦਵੀ ਦਿੱਤੀ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਤੇ ਹੈੱਡ ਗ੍ਰੰਥੀ ਮੰਨਦੇ ਆ ਉਹਨਾਂ ਨੂੰ। ਤੇ ਜਿੱਥੇ ਬਾਬਾ ਬੁੱਢਾ ਜੀ ਦਾ ਸਤਿਕਾਰ ਹੋਣਾ ਚਾਹੀਦਾ, ਇਹ ਪਦਵੀ ਇਹਨਾਂ ਕੋਲ ਆ, ਗ੍ਰੰਥੀ ਸਿੰਘਾਂ ਕੋਲ ਬਾਬਾ ਬੁੱਢਾ ਜੀ ਦੀ। ਸੋ ਬਹੁਤ ਵੱਡੀਆਂ ਪਦਵੀਆਂ ਨੇ ਸਿੰਘਾਂ ਦੀਆਂ, ਤੇ ਆਪਾਂ ਇੱਕ ਸੇਵਾ ਜ਼ਰੂਰ ਨਿਭਾਈਏ ਕਿ ਸਿੰਘ ਨੂੰ ਆਪਾਂ ਮੋਟਰਸਾਈਕਲ ਦੀ ਸੇਵਾ ਜ਼ਰੂਰ ਕਰਕੇ ਦਈਏ। ਇਹ ਅਪੀਲ ਅਸੀਂ ਆਪਣੇ ਚੈਨਲ ਵੱਲੋਂ ਵੀ ਕਰਦੇ ਹਾਂ ਕਿ ਜ਼ਰੂਰ ਬਾਬਾ ਜੀ ਦੀ ਮਦਦ ਕਰਨੀ ਆ, ਆਪਾਂ ਇੱਕ ਮੋਟਰਸਾਈਕਲ ਲੈ ਕੇ ਦਈਏ ਤਾਂ ਜੋ ਬਾਬਾ ਜੀ ਦਾ ਜੀਵਨ ਜਿਹੜਾ ਪਹਿਲੇ ਦੀ ਤਰ੍ਹਾਂ ਸੌਖਾ ਹੋ ਸਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Punjabi lok channel. ਧੰਨਵਾਦ।